ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਦਿਨ ਹੈਗਾ ਜੀ ਤੇਰਾਂ ਤਰੀਕ ਤੇ ਅੱਜ ਹੈਗਾ, ਸਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਲੋਹੜੀ ਦੇ ਦਿਨ ਹੈ ਤੇ ਮਣੀ ਨੂੰ ਬੁਲਾਇਆ ਸੀ ਅਸੀਂ ਵੀਡੀਓ ਬਣਾਉਣ ਦੇ ਲਈ। ਕਿੱਦਾਂ?
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਅੱਜ ਦਾ ਅੱਜ ਕਾਹਦਾ ਦਿਨ ਹੈ?
ਅੱਜ ਲੋਹੜੀ ਦਾ ਹੈਪੀ, ਸਾਰਿਆਂ ਨੂੰ ਹੈਪੀ ਲੋਹੜੀ ਮੇਰੇ ਵੱਲੋਂ।
ਤੇ ਹੁਣ ਆਪਾਂ ਕਿੱਥੇ ਚੱਲੇ ਹਾਂ?
ਹੁਣ ਅਸੀਂ ਆਪਣੇ ਕੰਮ ਕਰਨ ਚੱਲੇ ਹਾਂ।
ਹੁਣ ਅਸੀਂ ਚੱਲੇ ਆ ਜੀ ਥੋੜੀਆਂ ਜਿਹੀਆਂ ਵੀਡੀਓ ਬਣਾਉਣ। ਆ ਸਾਡੇ ਜੀ ਦਰਸ਼ਕ ਪਹੁੰਚ ਚੁੱਕੇ ਸਾਡੀਆਂ ਵੀਡੀਓ ਦੇਖਣ ਤੇ ਮਣੀ ਆ ਸਾਡੇ ਬੱਚੇ। ਓਏ, ਅੱਜ ਦਿਨ ਕੀ ਆ ਓਏ?
ਲੋਹੜੀ।
ਸਾਨੂੰ ਕੀ ਅੱਜ?
ਅੱਜ ਅਸੀਂ ਜਾਵਾਂਗੇ ਲੋਹੜੀ ਮੰਗਣ।
ਸਾਨੂੰ ਕੀ ਅੱਜ? ਸਾਨੂੰ ਤਾਂ ਪਤਾ ਹੀ ਨਹੀਂ।
ਉਹਨੂੰ ਪਤਾ ਨਹੀਂ ਅੱਜ ਕੀ ਆ।
ਰੁਚੀ ਕੀ ਹੈ?
ਰੁਚੀ ਲੋਹੜੀ।
ਤੇ ਲਓ ਜੀ, ਅਸੀਂ ਫਿਰ ਅੱਜ ਲੋਹੜੀ ਮਨਾ- ਮਨਾਵਾਂਗੇ ਤੇ ਜੇ ਸ਼ਾਮ ਨੂੰ ਭੰਗੜਾ ਭੁੰਗੜਾ ਪਾਵਾਂਗੇ। ਤਾਂ ਹੁਣ ਅਸੀਂ ਚੱਲੇ ਆ ਫਿਲਹਾਲ ਵੀਡੀਓ ਸ਼ੂਟ ਕਰਨ ਤੇ। ਤੇ ਬਈ ਜਿੱਦਾਂ ਹੀ ਛੋਟੇ ਮੋਟੇ ਸਾਡੇ ਬਲੌਗ ਹੁੰਦੇ ਨਾ, ਵਿੱਚ ਜ਼ਰੂਰ ਜਾ ਕੇ ਦੇਖਿਆ ਕਰੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਓਏ ਅਰਸ਼ ਕਿੱਥੇ ਆਇਆ ਨਹੀਂ? ਲੈ ਜੀ, ਮਣੀ ਗਾਣਾ ਗਾ ਰਿਹਾ ਤੇ ਆਓ ਤੁਹਾਨੂੰ ਮੈਂ ਸੁਣਾਉਣਾ ਇੱਕ। ਕਮੈਂਟ ਕਰਕੇ ਦੱਸੋ ਵੀ ਇਹ ਬੰਦੇ ਦੀ ਆਵਾਜ਼ ਸਹੀ ਹੈ ਕਿ ਇਹਦੀ ਕਮੇਡੀ ਸਹੀ ਹੈ। ਤੈਨੂੰ ਕੀ ਲੱਗਦਾ? ਚਾਹੇ ਗਾਣਾ ਸੁਣਾ ਇੱਕ।
ਕੀ ਪਤਾ ਦਿਲ ਲੱਗੀਆਂ ਦਾ ਜੀ ਦੇ, ਹਾਏ ਦਿਲ ਤੇ ਲੱਗੀ ਨਾ ਮੈਨੂੰ ਜੀ ਦੇ ਕਰਕੇ ਮੈਨੂੰ ਸੌ ਮੇਰੀ ਹੁਣ ਛੱਡੀ ਨਾ। ਪ੍ਰਮੋਸ਼ਨ ਕਾਤੋਂ ਕਰਦੀ ਐ, ਇੱਕ ਮਾਪਿਆਂ ਦਾ ਪੁੱਤ ਲੁੱਟੇ ਦੀ ਕੋਈ ਵੇਣ ਕਿਲਰ ਨਹੀਂ ਹੁੰਦੀ ਕਮਲੀਏ, ਆਸ਼ਿਕ ਦਾ ਦਿਲ ਟੁੱਟੇ ਨੀ। ਤੇਰੇ ਯਾਰ ਦਾ ਪੱਕਾ ਫੈਨ ਕੁੜੇ ਨੀ ਚਿੰਟੂ, ਨਵਾਂ ਤੂੰ ਲੱਭਿਆ ਜਿਹੜਾ ਨੀ। ਤੇਰੀ ਰੋਜ਼ ਦੀ ਅਦਲਾ ਬਦਲਨੇ ਨੀ ਬਿੱਲੋ, ਯਾਰ ਬਦਲਦਾ ਤੇਰਾ ਨੀ। ਤੇਰੀ ਰੋਜ਼ ਦੀ ਅਦਲਾ ਬਦਲਨੇ ਨੀ ਬਿੱਲੋ, ਯਾਰ ਬਦਲਤਾ ਤੇਰਾ ਨੀ। ਚਲੋ ਬਸ।
ਹੂੰ, ਕਿਵੇਂ ਲੱਗਾ ਜੀ ਸਾਰਿਆਂ ਨੇ ਕਮੈਂਟ ਜ਼ਰੂਰ ਕਰਕੇ ਦੇਖਿਓ ਤੇ ਮਿਲਦਾ ਫਿਰ।
ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ, ਚਲੋ ਮਿਲਦਾ ਅਗਲੀ ਲੋਕੇਸ਼ਨ ਤੇ। ਤੂੰ ਆਇਆ ਨੀ, ਕਿੱਧਰ ਫਿਰਦਾ ਸੀ ਓਏ?
ਹਾਂ।
ਕਿੱਥੇ ਗਿਆ ਸੀ?
ਕਿਤੇ ਨੀ, ਘਰੇ।
ਹੈਂ?
ਘਰੇ।
ਕਿਹੜਾ ਘਰ ਤੇਰਾ ਉਧਰ ਆ?
ਹਾਂ।
ਤੇ ਆਪਣਾ ਸਮਾਨ ਕਿੱਥੇ ਓਏ ਮਣੀ? ਮੇਰੇ ਉਧਰ ਹੀ ਪਿਆ ਘਰੇ ਆਪਣੇ। ਅੱਜ ਨਾ ਇਦਾਂ ਦਾ ਸ਼ੂਟ ਉਹ ਕਰਾਂਗੇ। ਤਾਂ ਤੁਸੀਂ ਕਿਹਦੇ ਫੈਨ ਆ, ਕਾਲੇ ਦੇ ਕਿ ਪਾਲੀ ਦੇ?
ਕਾਲੇ ਦੇ।
ਹੈ ਆ ਗਵਾਂਢੀ ਹੈ ਤਾਂ ਕਰਕੇ।
ਹਾਂਜੀ।
ਤੇ ਪਾਲੀ ਦੇ ਕਾਹਤੋਂ ਫੈਨ ਨੇ?
ਪਾਲੀ ਦੇ ਵੀ ਹੈਗੇ ਫੈਨ।
ਪਾਲੀ ਦੇ? ਚੱਲ ਠੀਕ ਹੈ, ਤੇਰੇ ਵੀ ਫੈਨ ਆ ਓਏ। ਤੇਰੇ ਘੱਟ ਫੈਨ ਆ ਬਈ, ਹੁਣ ਤੇਰੀ ਆਡੀਅੰਸ ਹਟ ਗਈ, ਹੁਣ ਕਾਲੇ ਦੇ ਫੈਨ ਹੋ ਗਏ ਜ਼ਿਆਦਾ।
ਓਏ।
ਓਏ, ਤੂੰ ਲੋਹੜੀ ਦਾ ਦ- ਦਵਾਉਣੀ ਦਾ ਕੀ ਹੈ, ਜਵਾਕਾਂ ਦੇ ਪਤੰਗ ਖੋਈ ਜਾਂਦਾ, ਦੇਖ ਲੈ।
ਆ ਆ ਬਾਬਾ ਜਿਹਾ ਆਇਆ ਸਾਡੇ ਘਰੇ।
ਉਹ ਦੇਖੀ ਪਾੜਨਾ ਨਹੀਂ ਓਏ, ਉਹ ਤੁਹਾਡੀ ਭਾ- ਗਾਲ ਕੱਢਤੀ। ਕੀ ਹਾਲ ਆ ਜੀ?
ਲੋਹੜੀ ਤੇ ਕੀ ਮੈਸੇਜ ਦੇਣਾ ਚਾਹੁੰਦਾ ਅੱਜ ਕਾਲਾ? ਤੂੰ ਤਾਂ ਕਹਿ ਨਹੀਂ ਅੱਜ ਹੈਪੀ ਲੋਹੜੀ ਕਿਸੇ ਨੂੰ ਵਿਸ਼ ਕੀਤੇ।
ਹੈਪੀ ਲੋਹੜੀ ਬਈ ਸਾਰਿਆਂ ਨੂੰ।
ਅੱਜ ਤਾਂ ਬਸ ਏਦਾਂ ਹੀ ਬੋਲ,
ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਤੁਹਾਨੂੰ ਹੈਪੀ ਲੋਹੜੀ ਦੀਆਂ।
ਬਸ ਅੱਧਾ ਹੀ ਪਤਾ।
ਹੈਪੀ ਲੋਹੜੀ ਨਹੀਂ।
ਹੈਪੀ ਲੋਹੜੀ ਵੀ ਹੈ, ਲੋਹੜੀ ਵੀ ਹੈ।
ਉਹ ਸੱਚ ਹੈਪੀ ਲੋਹੜੀ ਅੱਜ ਕਿਸੇ ਤਰ੍ਹਾਂ ਰੰਗ ਨਾ ਪਾਏ।
ਹੋਲਾ ਰਾਮ।
ਹੂੰ ਆਓ ਜੀ, ਅਸੀਂ ਉਸ ਜਗ੍ਹਾ ਤੇ ਆ ਗਏ ਜਿੱਥੇ ਅਸੀਂ ਹਮੇਸ਼ਾ ਅੱਜ ਤੱਕ ਵੀਡੀਓ ਬਣਾਈ ਹੈ, ਤੇ
ਲਓ ਜੀ, ਫਿਰ ਆ ਗਏ ਉਸੀ ਅੰਦਾਜ਼ ਵਿੱਚ
ਉਸੇ ਜਗ੍ਹਾ ਤੇ ਅੱਜ ਅਸੀਂ ਫੇਰ ਪਹੁੰਚ ਚੁੱਕੇ ਹਾਂ ਤੇ ਉੱਥੇ ਜਾ ਕੇ ਬਣਾਉਂਦੇ ਹਾਂ ਦਸ ਬਾਰਾਂ ਵੀਡੀਓ, ਜੋ ਵੀ ਸਾਡੇ ਸਕ੍ਰਿਪਟ ਤਿਆਰ ਕੀਤੇ।
ਜਿੰਨੇ ਸਾਥੋਂ ਬਣੇ ਆ।
ਹਾਂ
ਇੱਧਰ ਇੱਧਰਲੇ ਪਾਸੇ ਹੋ ਗਏ ਹੁਣ ਪੱਕੇ, ਇੱਧਰ ਮਾਰਿਆ ਕਰਾਂਗੇ ਲੱਤ ਤੋੜਦਾ
ਹਾਂ ਤੇ ਤੁਸੀਂ ਜਗ੍ਹਾ ਦੇਖ ਸਕਦੇ, ਆਹੀ ਮੋਟਰ ਤੇ ਆਹੀ ਖੇਤ ਆ ਜਿੱਥੇ ਹਮੇਸ਼ਾ ਪਾਲੀ, ਤੇ ਆਹ ਉਹ ਦਰਖਤ ਤੇ ਜਿੱਥੇ ਅਸੀਂ ਵੀਡੀਓ ਬਣਾਉਂਦੇ ਹੁੰਦੇ ਜਾ।
ਜਿੱਥੇ ਪੱਤੇ ਪੱਤਿਆਂ ਦੇ ਨਾਂ ਲਿਖਦੀ ਆ ਪਾਲੀ
ਗਾਇਜ਼, ਵੀਰੇ ਕਿੱਦਾਂ ਲੱਗ ਰਿਹਾ ਫਿਰ ਤੈਨੂੰ ਅੱਜ? ਬਹੁਤ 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 ਟਾਈਮ ਬਾਅਦ ਚੁੰਨੀ ਲੈ ਕੇ ਕਿੱਦਾਂ ਫੀਲ ਕਿੱਦਾਂ ਹੁੰਦਾ? ਪੈਰ ਤੇਰੀ ਲੁੱਕ ਜਮਾਂ ਉਹੀ ਬਣ ਜਾਂਦੀ ਹੈ।
ਪਾਲੀ ਵਾਲੀ
ਹੈਂ, ਗਾਲ ਕੱਢੀ
ਭੈਣ ਲਿਆ ਖਸਮਾ। ਲਾਈਕ ਸਬਸਕ੍ਰਾਈਬ ਕਰਿਆ ਕਰੋ,
ਹੈ।
ਲਾਈਕ ਸਬਸਕ੍ਰਾਈਬ ਵੀ ਕਰਿਆ।
ਕਾਲਾ ਤਾਂ ਭੈਣ ਚਿੱਟਾ ਨਜ਼ਰ ਆਉਣ ਲੱਗਾ। ਗੱਲ ਕੀ ਨਾ ਹੁੰਦਾ ਨਾ ਡੇਲੀ ਹੁਣ ਕਮਾਗੀ ਵਾਲੇ ਦਿਨ ਨਹੀਂ ਨਹਾਉਣਾ।
ਆਹੋ,
ਇਹ ਨਹੀਂ, ਇਹ ਫੇਰ ਲੈਵਲੀ ਲਾਉਂਦਾ ਨਹੀਂ, ਖਾਂਦਾਗਾ।
ਅੱਛਾ, ਸੀਨ ਸੀਨ ਕਰਨੇ ਨਾ ਕਿ ਆਹ ਨਖਰੇ ਕਰਨੇ
ਹੋਰ ਲੈ ਯਾਰ, ਓਏ ਹੋਰ ਲੈ, ਹੋਰ ਲੈ।
ਮੈਂ ਤੈਨੂੰ ਦੇ ਕੇ ਦਿਖਾਉਂਦਾ ਤੇਰੇ ਆਹੀ ਚੁੰਨੀ
ਤੇ ਆ ਲੈ ਲੈਣਾ, ਇਹ ਵਧੀਆ ਤਾਂ ਹੈ।
ਓ ਯਾਰ ਭਾਈ ਚੂਤ ਵੱਡੀ ਵਾਲੀ ਆ ਤਾਂ ਆ ਸੀਗੀ, ਆ ਛੋਟੀ ਜੀ
ਐ ਕਰਕੇ ਚੱਲ ਫਿਰ ਕਿੱਧਰ।
ਤੇ ਤੇਰੇ 'ਚ ਵੀ ਪਾਲੀ ਆ ਗਈ।
ਇੱਕ ਤਾਂ ਕਾਲਾ।
ਹਵਾ ਵੀ ਚੱਲ ਰਹੀ, ਅੱਜ ਕੰਮ ਖਰਾਬ ਵੀ ਨਾ ਹੋਏ ਸ਼ੂਟਿੰਗ ਦਾ ਹੋਏ।
ਚਲੋ ਬਈ,
ਚੱਲ ਰੈਡੀ ਹੈ?
ਯੈਸ
ਤੇ ਲਓ ਜੀ, ਤੁਹਾਨੂੰ ਮਿਲਦਾ ਫਿਰ ਅਸੀਂ ਵੀਡੀਓ ਦੇ ਵਿੱਚ। ਸਾਡੇ ਚੈਨਲ ਨੂੰ ਕਰੋ
ਸ਼ੱਕਰ ਪਾਏ।
用心的方向去寻找着爱情，有些人错过才是一种幸运，提醒我对的人好不容易。
ਵਲੌਗ ਦੇਖਣ ਲਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਸਬਸਕ੍ਰਾਈਬ ਤੇ ਬਾਕੀ ਗਾਲਾਂ ਦੱਸਦਾ।
ਤਾਂ ਸਾਨੂੰ।
ਤੇ ਸਾਨੂੰ ਸਪੋਰਟ ਕਰੋ ਤਾਂ
ਤੇ ਸਾਡਾ ਤੇ ਸਾਡਾ ਅੱਜ ਦਾ ਵਲੌਗ ਕਿਵੇਂ ਲੱਗਿਆ, ਸਾਨੂੰ like share ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ।
comment ਕਰਕੇ ਜ਼ਰੂਰ ਦੱਸਿਓ।
ਧੰਨਵਾਦ।